ਉਸ ਬੰਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਮੈਨੂੰ ਵੱਟ ਚੜਿਆ ਤੁਹਾਡੇ ਤੇ ਜਿਹੜੀ ਕਰਤੂਤਾਂ ਤੁਸੀਂ ਕੀਤੀਆਂ। ਸ਼ਰੀਫ ਬੰਦਾ ਦੇਖ ਕੇ ਸਾਰੇ ਸ਼ੁਰੂ ਹੋ ਜਾਂਦੇ ਆ। ਉਹ ਬੰਦਾ ਵਿਚਾਰਾ ਹੱਥ ਜੋੜੀ ਜਾਂਦਾ, ਉਹਦੀ ਕੋਈ ਗਲਤੀ ਵੀ ਨਹੀਂ। ਇਹਨਾਂ ਨੂੰ ਸ਼ਰਮ ਥੱਲੇ ਆਟੋ, ਮੋਟਰਸਾਈਕਲ ਥੱਲੇ ਆਟੋ
ਨਹੀਂ ਤੂੰ ਕੁੱਟਿਆ ਹਮਲਾ ਹਮਲਾ ਓਕੇ, ਬੰਦਾ ਢੋਰ ਚੱਲਾ, ਦੇਖੋ ਫੜ ਲਿਆ।
ਮੈਨੂੰ ਥੱਲੇ ਦਊਂਗੇ। ਨਾ ਨਾ।
ਮੌਕੇ ਸ਼ਰਾਬ ਪੀ ਕੇ ਸ਼ਰਾਬ ਪੀਂਦਾ ਬੰਦਾ ਦੇਖੋ।
ਮੇਰਾ ਭਰਾ।
ਸ਼ਰਾਬ ਪੀ ਕੇ ਤੁਸੀਂ ਕੁੱਟਿਆ ਨੂੰ? ਨਹੀਂ, ਤੁਸੀਂ ਕੁੱਟਿਆ ਨੂੰ?
ਭਾਈ, ਮਾੜੀ ਗੱਲ ਕਰ।
ਹੈਲੋ।
ਹਾਂਜੀ, ਮੇਰਾ ਤੇ ਮੋਟਰਸਾਈਕਲ ਸੀਗਾ ਯਾਰ।
ਹਾਂਜੀ।
ਨਹੀਂ, ਆਪਣਾ ਆ ਗਿਆ ਜੀ।
ਹਾਂਜੀ।
ਸਵਾਰੀ ਬੈਠੀ, ਆਟੋ ਪਲਟਣ ਲੱਗਾ, ਇਹ ਡਿੱਗਿਆ ਵਿੱਚ ਬੈਠਾ, ਕਹਿੰਦਾ ਉਹਨੂੰ ਫੜੀ ਆਪਾਂ, ਉਹਨੇ ਗੱਡੀ ਉਹ ਮੈਂ ਮੋਟਰਸਾਈਕਲ ਮੋੜਿਆ।
ਨਹੀਂ, ਕੁੱਟਣ ਦਾ ਕੀ ਵੇੜਾ ਹੈ?
ਆ ਕੋਟਾ ਤੁਸੀਂ ਦੇਖ ਲਓ, ਲੋਕਾਂ ਨੇ ਆ ਕੇ ਸਾਡੇ ਵਾਲੇ।
ਲੈਣੀ ਸੀ ਬੈਠੀ।
ਬਹੁਤ ਬਣ ਗਈ।
ਪੂਰੀ ਜ਼ੋਰ ਨਾਲ ਮਾਰ ਫੂਕ।
ਚੱਲ।
ਬਸ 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 ਛੱਡ ਦੇ।
ਗੱਡੀ ਨੰਬਰ ਹੀ ਨਹੀਂ ਗੱਡੀ ਦਾ, ਨਾ ਅੱਗੇ ਨਾ ਪਲੇਟ।
ਉਹ ਬੰਦ ਹੋ ਗਈ ਗੱਡੀ ਇਹਦੀ। ਬੰਦ ਕੋਈ ਗੱਲ ਨਹੀਂ।
ਕਾਕਾ, ਉੱਥੇ ਖੜ ਜਾ, ਮੈਂ ਬਤਾਉਂਗਾ ਉੱਥੇ। ਹੈਲੋ।
ਬੰਦ ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਕੋਈ ਹੋਰ ਬਰਾਬਰ ਹੁੰਦਾ ਨਾ ਤੇਰੀ ਅਕਲ
ਲੜ ਪਿਆ
ਯਾਰ, ਮੋਟਰਸਾਈਕਲ ਤੇ ਗਲ ਪੈ ਗਿਆ ਉੱਥੇ ਦੋਨੇ ਜਾਣੇ।
ਦੋਨਾਂ ਨੇ ਮਾਰਿਆ ਬਹੁਤ। ਦੇਖੋ, ਕ- ਟੈਂਪੂ ਦੇ ਪਲੇਟਾਂ ਨੰਬਰ ਹੀ ਨਹੀਂ, ਦੇਖੋ ਗਰੀਬ ਬੰਦੇ ਨੂੰ ਕੁੱਟਤਾ ਦੇਖੋ।
ਇਹ ਨਾ
ਗਰੀਬ ਬੰਦੇ। ਬਸ ਬਸ ਯਾਰ, ਹੁਣ ਬਸ ਕਰ।
ਨਾਮ ਕੀ ਤੇਰਾ? ਰਾਜ ਮੇਰਾ ਹੈ, ਰਾਜ ਮੇਰਾ।
ਰਾਜ ਮੇਰਾ ਕਾਕਾ, ਇੱਥੇ ਖੜ ਜਾ। ਜਤਿੰਦਰ ਜੀ, ਜਤਿੰਦਰ ਜੀ,
ਪਿੰਦਰ ਜੀ, ਟੀਕੇ ਕੱਢੇ ਇਹਨਾਂ ਨੇ ਸਰ।
ਉਹ ਕੰਮ ਕਰਦੇ। ਜਤਿੰਦਰ ਜੀ।
ਟੀਕੇ ਕੱਢੇ ਸਰ।
ਡਰਿੰਕ ਕੀਤੀ ਹੋਈ ਆ? ਹਾਂਜੀ ਸਰ, ਮਸ਼ੀਨ ਚੈੱਕ ਕੀਤਾ ਗਿਆ ਵਾ, ਡਰਿੰਕ ਕੀਤੀ ਹੋਈ। ਸੋ ਤੁਹਾਨੂੰ ਨੰਬਰ
ਦੇਖੋ, ਗੱਡੀ ਦਾ ਨੰਬਰ ਲਪੇਟਾ ਹੀ ਹੈ ਨਹੀਂ, ਦੇਖੋ।
ਸਕਦੇ ਹੋ ਤਸਵੀਰ ਵਿੱਚ ਬਿਨਾ ਨੰਬਰ ਤੋਂ।
ਦੇਖੋ, ਸ਼ਰਾਬ ਪੀ ਕੇ ਨੰਬਰ ਦੇਖੋ।
ਸੋ
ਸ਼ਰਾਬ ਪੀ ਕੇ ਗਰੀਬ ਬੰਦੇ ਨੂੰ ਕੁੱਟਤਾ।
ਇੱਕ ਤਾਂ ਸ਼ਰਾਬ ਪੀਤੀ ਹੈ।
ਇੱਕ ਬੰਦੇ ਨੇ ਸ਼ਰਾਬ ਪੀਤੀ ਬਹੁਤ।
ਜਿਹੜਾ ਕਿ ਨੰਬਰ ਪਲੇਟ ਵੀ ਨਹੀਂ ਲੱਗੀ ਹੋਈ ਔਰ ਕਾਗਜ਼ ਵੀ ਕੋਈ ਨਹੀਂ ਪੂਰੇ, ਸ਼ਰਮ ਜਿਹੜਾ ਰੋਡ ਤੇ ਇਹ ਗੱਡੀ ਜਿਹੜਾ ਲੈ ਕੇ
ਇਹ ਬੰਦ ਕੀਤਾ ਗਿਆ।
ਤੁਹਾਨੂੰ ਪ੍ਰਿੰਟ ਕੱਢ ਕੇ ਦੇ ਦਿੰਦੇ ਉਹ।
ਆਧਾਰ ਕਾਰਡ ਹੋਵੇ, ਲਾਇਸੈਂਸ ਹੋਵੇ, ਆਪ ਘਰੇ ਪਿਆ ਘਰੇ ਆਏ ਆਏ ਫੋਨ ਲਿਆ।
ਆਪਣਾ ਨਾਂ ਲਿਖਾ ਕੇ।
ਰਾਜ ਮੇਰਾ।
ਡੈਡੀ ਦਾ ਕੀ ਨਾਮ?
ਭਾਈ।
ਉਹਦਾ ਡੈਡੀ ਐਕਸਪਾਇਰ ਹੋ ਗਏ।
ਨਾਂ ਕੀ ਆ?
ਜਸਪਾਲ ਸਿੰਘ।
ਜਸਪਾਲ ਸਿੰਘ। ਕਿੱਥੇ ਰਹਿੰਦੇ ਹੋ?
ਇਹੋ ਜਿਹੀ ਗੱਡੀ ਉੱਤੇ ਹੀ ਕੁਝ ਦਿਨ ਪਹਿਲਾਂ ਜਿਹੜਾ ਇੱਕ ਹੈਂਡ ਗ੍ਰਨੇਡ, ਜਿਹੜਾ ਬੰਬ ਵੀ ਸੁੱਟਿਆ ਗਿਆ ਮਨੋਰੰਜਨ ਕਾਲੀ ਦੇ ਬਾਹਰ ਕਰਦੇ ਔਰ ਦੇਖ ਸਕਦੇ ਹੋ, ਹਜੇ ਵੀ ਕੋਈ ਵੀ ਨੰਬਰ ਪਲੇਟ ਨਹੀਂ ਲੱਗੀ ਹੋਈ।
ਇਹ ਗੱਡੀਆਂ ਚੈੱਕ ਨਹੀਂ ਕਰਦੇ ਪੂਰੀਆਂ।
ਇਹ ਕਿੱਦਾਂ ਘੁੰਮ ਰਹੀ ਹੈ? ਇੰਨੀ ਨਾਕੇਬੰਦੀ ਕੀਤੀ ਸੜਕ ਤੇ।
ਪਿੱਛੋਂ ਲੱਗ ਕੇ ਨਹੀਂ ਆਈ।
ਹਾਂਜੀ।
ਨੰਬਰ ਨਹੀਂ ਮਿਲਿਆ, ਪਿੱਛੋਂ ਲੱਗ ਕੇ ਨਹੀਂ ਆਈ।
ਹਾਂਜੀ, ਇਹ ਗੱਡੀ
ਜਿਹੜੀ ਗੱਡੀ ਅਸੀਂ ਜਿਹੜੀਆਂ ਵਿਦਆਊਟ ਨੰਬਰ ਪਲੇਟਾਂ ਗੱਡੀਆਂ ਬਾਹਰ ਨਿਕਲਦੀਆਂ, ਉਹ ਫੜਦੇ ਨਹੀਂ, ਉਹਨਾਂ ਚਲਾਨ ਕਰਦੇ।
ਪਤਾ ਹੀ ਕਰਦਾ ਜੀ। ਹਾਂਜੀ।
ਦੱਸ, ਪੁਲਿਸ ਦੇ ਉੱਤੇ ਝੂਠੇ ਇਲਜ਼ਾਮ ਲਾ ਰਿਹਾ ਜੀ ਕਿ ਫੋਨ ਲਿੱਤਾ ਵਾ।
ਤੇਰਾ ਫੋਨ ਲਿਆ?
ਕਰ ਕਿੰਨੇ ਲਿੱਤਾ ਫੋਨ?
ਤੇਰਾ ਫੋਨ ਕਿੰਨੇ ਲਿਆ ਦੱਸੋ?
ਤੁਸੀਂ ਕਿੱਦਾਂ ਪੁਲਿਸ ਦੇ ਉੱਤੇ ਇਲਜ਼ਾਮ ਲਾ ਰਹੇ ਹੋ? ਪੁਲਿਸ ਦਾ ਕਾਹਦਾ ਇਲਜ਼ਾਮ ਲਾ ਰਹੇ ਹੋ? ਫੇਰ ਫੇਰ ਤੁਸੀਂ ਕਿੱਦਾਂ ਬੋਲ ਰਹੇ ਹੋ?
ਨਹੀਂ, ਗਰੀਬ ਬੰਦੇ ਨੂੰ ਕੁੱਤਾ ਕੁੱਟਿਆ ਸ਼ਰਾਬ ਪੀ ਕੇ।
ਵੀਰੇ, ਮੇਰੀ ਸੁਣ ਕੇ, ਮੈਂ ਸਵਾਰੀ ਆ, ਮੈਂ ਘਾਹ ਮੰਡੀ ਬੈਠਾ, ਮੈਂ ਜੋਤੀ ਚੌਂਕ ਉਤਰਨਾ।
ਹਾਂਜੀ ਹਾਂ ਹਾਂਜੀ, ਤੇ ਜੋਤੀ ਚੋਂ ਨੰਡੇ ਤੇ ਗਰੀਬ ਨੂੰ ਕੁੱਟਤਾ ਤੇ ਥੱਲੇ ਆਇਆ ਤੂੰ।
ਹਾਂਜੀ ਹਾਂ, ਤਾਂ ਜੇ ਮੈਂ ਥੱਲੇ ਜੇ ਮੈਂ ਥੱਲੇ ਆ ਜਾਂਦਾ, ਜੇ ਆ ਜਾਂਦਾ, ਜੇ ਜੇ ਲੇਡੀ ਲੇਡੀ ਲੇਡੀਜ਼ ਹੁੰਦੀ,
ਨਹੀਂ ਸ਼੍ਰੀਮਾਨ ਜੀ, ਤੁਸੀਂ ਆਟੋ ਸਵਾਰ ਸੀਗੇ,
ਹਾਂਜੀ
ਜੇ ਲੇਡੀਜ਼ ਹੁੰਦੀ ਤਾਂ ਤੁਸੀਂ ਉਹਦਾ ਸਾਥ ਦੇਣਾ ਸੀ ਵੇ।
ਤੁਸੀਂ ਆਟੋ ਸਵਾਰ ਸੀਗੇ।
ਹਾਂਜੀ,
ਨਹੀਂ, ਲੇਡੀਜ਼ ਉੱਤਰ ਕੇ ਕਿਸੇ ਚਪੇੜਾ ਥੋੜਾ ਮਾਰੇਗੀ,
ਸ਼ਰੀਫ ਬੰਦੇ ਦਾ ਕੋਈ ਸਾਥ ਨਹੀਂ ਦੇਣਾ ਸੀ ਵੇ।
ਉਹ ਲੇਡੀਜ਼ ਤੇ ਥੱਪੜ ਮਾਰੂਗੀ।
ਲੇਡੀਜ਼ ਕਿਸੇ ਚਪੇੜਾ ਥੋੜਾ ਮਾਰੇਗੀ। ਤੁਸੀਂ ਮਾਰੀਆਂ ਕਿ ਨਹੀਂ?
ਤੁਸੀਂ ਥੱਪੜ ਮਾਰਿਆ ਮੁੰਡੇ ਨੂੰ।
ਤੁਸੀਂ ਮਾਰੀਆਂ ਨਾ?
ਭਾਈ, ਜੇ ਉਹਨੇ ਗਲਤੀ ਕੀਤੀ ਸੀ।
ਕੀ ਗਲਤੀ ਕੀਤੀ ਦੱਸੋ?
ਕਿੰਨੇ ਗਲਤੀ ਕੱਢੀ? ਕਿੰਨ- ਕੀ ਗਲਤੀ ਮੰਨੀ?
ਆਓ ਵੀ ਤੁਹਾਡੇ ਸਾਹਮਣੇ। ਸ਼੍ਰੀਮਾਨ ਜੀ, ਕੀ ਗਲਤੀ ਕੀਤੀ ਤੁਸੀਂ?
ਇਹ ਲਾਈ ਚਾਚਾ, ਕੀ ਗਲਤੀ ਮੰਗੀ ਉਹਨੇ?
ਤੁਸੀਂ ਇਹਨਾਂ ਨੂੰ ਕੁੱਟਿਆ ਜੀ? ਇਹਨਾਂ ਦੇ ਮੋਟਰ ਆਟੋ ਵਾਲਾ।
ਤੁਸੀਂ ਕੁੱਟਿਆ ਨੂੰ ਮਾਰਿਆ ਹੀ ਨਹੀਂ ਭਾਈ ਨੇ।
ਮੈਂ ਕਿਹਾ ਮੈਂ ਕਿਹਾ ਸ਼੍ਰੀਮਾਨ ਜੀ, ਇੱਕ ਮਿੰਟ, ਤੁਸੀਂ ਜਿਹੜਾ ਆਪਣਾ ਬਾਈਕ ਆਟੋ ਤੇ ਚੜਾਤਾ ਸੀਗਾ?
ਹੈਲਮਟ ਮਾਰਿਆ ਨੇ, ਓਏ ਇਹਦੇ ਹੈਲਮਟ ਮਾਰੇ ਭਾਜੀ। ਨਹੀਂ ਨਹੀਂ, ਕਿੱਥੋਂ ਸਰ?
ਆਟੋ ਦੇ ਬਾਈਕ ਚੜਾਤਾ ਸੀ।
ਮੈਂ ਤਾਂ ਆਪਣੇ ਹੱਥ ਆਉਣ ਡਿਆ ਆ।
ਉਹ ਕਹਿੰਦੇ ਸਾਨੂੰ ਥੱਲੇ ਦੇਤਾ ਜੀ, ਆਟੋ ਦੇ ਵਿੱਚ ਬੈਠਣ ਥੱਲੇ ਦੇਤਾ।
ਇਹ ਮੇਰੇ ਨਾਲ ਦੀ ਆਏ ਆ, ਮੈਂ ਆਪਣੇ ਇੱਥੇ ਰੁਕ ਗਿਆ ਆਣ ਕੇ।
ਪਰ ਤੁਸੀਂ ਦੇਖ ਸਕਦੇ ਹੋ ਮੌਕੇ ਤੇ।
ਦੇਖੋ, ਪੱਕੇ ਬੰਦਾ ਢੋਰ ਕੱਲਾ ਦੇਖੋ, ਫੜ ਲਿਆ ਮੌਕੇ।
ਨਾ ਨਾ,
ਸ਼ਰਾਬ ਪੀ ਕੇ ਸ਼ਰਾਬ ਪੀਂਦਾ ਬੰਦਾ ਦੇਖੋ, ਸ਼ਰਾਬ ਪੀ ਕੇ
ਆ ਨਾ ਕਰ ਮੇਰਾ ਭਰਾ। ਆ ਦੇਖ ਮੇਰੇ ਮਹੱਲੇ ਦਾ ਮੁੰਡਾ
ਤੇ ਬੱਲੇ ਦਾ ਮੁੰਡਾ ਤੇ ਕੁੱਟੂਗਾ। ਸ਼ਰੇ ਆ ਮਾਰਿਆ ਸ਼ਰਾਬ ਨੂੰ।
ਬੁਲਾਇਆ।
ਇਹ ਬੰਦਾ ਜਿਹਨੇ ਉਹਨੂੰ ਕੁੱਟਿਆ।
ਉਹ ਹੈਲੋ ਦੋਸਤੋ, ਸੈਣੀ ਦਾ ਵੀ ਤੁਸੀਂ ਨਾਕਾ ਲੱਗਾ, ਤੁਸੀਂ ਤੁਹਾਡੇ ਸਾਹਮਣੇ ਕੁੱਟੀ ਜਾਂਦਾ, ਕੀ ਫੇਰ?
ਉਹ ਉਹ ਕਾਕਾ ਜੀ ਇਧਰ। ਨਹੀਂ ਸ਼੍ਰੀਮਾਨ ਜੀ, ਤੁਹਾਡੀ ਬਹੁਤ ਹੀ ਇੱਥੇ ਤਾਰੀਫ ਸੁਣੀ ਹੈ। ਇੱਕ ਮਿੰਟ, ਤੁਹਾਡੇ ਤੁਹਾਡੀ ਬਹੁਤ ਹੀ ਤਾਰੀਫ ਸੁਣੀ ਹੈ। ਕਹਿੰਦੇ ਤੁਸੀਂ ਆਪਣਾ ਕੰਮ ਛੱਡ ਕੇ ਨਾਕੇ ਤੇ ਤੁਹਾਡੀ ਡਿਊਟੀ ਸੀ, ਫੇਰ ਵੀ ਉਸ ਵਿਅਕਤੀ ਨੂੰ ਬਚਾਉਣ ਗਏ ਹੋ। ਹੁਣ ਅਗਲਾ ਕੰਮ ਕੀ ਕੀਤਾ ਗਿਆ, ਇਹਨਾਂ ਨਾਲ ਕੀ ਕਾਰਵਾਈ ਕੀਤੀ ਗਈ ਹੈ ਜੀ?
ਅਗਲਾ ਭਾਜੀ, ਇਹਦੇ ਕੋਲ ਡਾਕੂਮੈਂਟ ਕੋਈ ਨਹੀਂ ਹੈਗਾ, ਨਾ ਲਾਇਸੈਂਸ ਹੈ, ਨਾ ਆਰਸੀ ਹੈ, ਨਾ ਕੋਈ ਡਾਕੂਮੈਂਟ ਹੈ। ਡਰਿੰਕ ਕੀਤੀ ਆ।
ਠੀਕ ਹੈ,
ਸਰ, ਨੰਬਰ ਪਲੇਟ ਵੀ ਨਹੀਂ ਹੈਗੀ ਆਟੋ।
ਬਹੁਤ ਹੀ ਕਾਬਲ ਅਫਸਰ ਨੇ ਜੋ ਕਿ ਤੇ
ਨੰਬਰ ਵੇੜ ਇਹ ਬੰਦ ਕਰ ਦਿੱਤਾ ਗਿਆ ਆਟੋ।
ਅੱਛਾ, ਬੰਦ ਕਰ ਦਿੱਤਾ ਗਿਆ।
ਆਪਣੀ ਡਿਊਟੀ ਛੱਡ ਕੇ ਬੰਦੇ ਨੂੰ ਬਚਾਉਣ ਭੱਜੇ ਨੇ।
ਹਾਂਜੀ
ਸਰ, ਸੀਸੀਟੀਵੀ ਦੇਖਿਆ ਜਾਏਗਾ ਕਿਉਂਕਿ ਚੌਂਕ ਤੇ ਵੀ ਸੀਸੀਟੀਵੀ ਲੱਗੇ ਹੋਏ ਆ, ਜਿਹੜਾ ਹਮਲੇ ਦੀ ਗੱਲ ਕੀਤੀ ਜਾ ਰਹੀ ਹੈ,
ਭਾਜੀ, ਨਹੀਂ, ਸਾਡੇ ਅਸੀਂ ਉਹਲੇ ਪਾਸੇ ਖੜੇ, ਸਾਡੇ ਸਾਹਮਣੇ ਕੁੱਟਣ ਡਿਆ ਇਹ। ਹਾਂਜੀ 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 ਭੱਜ ਗਿਆ ਜੇ ਅਸੀਂ ਨਾ
ਸਾਹਮਣੇ ਕੁੱਟਣ ਦੇ ਆ ਸੀ।
ਪਰ ਇੰਨੀ ਦਲੇਰੀ ਹਰਪ੍ਰੀਤ ਜੀ, ਇੰਨੀ ਦਲੇਰੀ ਆ ਗਈ ਕਿ ਸ਼ਰੇਆਮ ਹੀ ਮਾਰਕਟਾਈ ਕਰਦੇ ਪਏ ਨੇ।
ਭਾਜੀ, ਰੱਜਿਆ ਨਸ਼ੇ ਦਾ, ਪਤਾ ਨਹੀਂ ਕੀ ਖਾਧਾ ਇਹਦਾ।
ਤੇ ਇਹਨਾਂ ਮੁਲਾਜ਼ਾ ਵਗੈਰਾ ਵੀ ਕਰਾਇਆ ਜਾਏਗਾ?
ਮਤਲਬ ਨਸ਼ੇ ਕਾਰਨ ਹੀ ਹੈ।
ਮੁਲਾਜ਼ਾ ਕਰਾਇਆ ਜਾਊਗਾ ਜੀ।
ਹਾਂਜੀ ਹਾਂਜੀ, ਬਣਾ
ਠੀਕ ਹੈ, ਇੱਕ ਵਿਅਕਤੀ ਦਾ ਕਰਾਏਗਾ ਕਿ ਦੋਨਾਂ ਦਾ ਕਰਾਇਆ ਜਾਏਗਾ?
ਨਹੀਂ, ਦੋਨਾਂ ਦੇ ਹੋਊਗਾ।
ਠੀਕ ਹੈ ਜੀ,
ਇਹ ਸਾਨੂੰ ਹੁਣ ਤੱਕ ਦੀਆਂ ਤਸਵੀਰਾਂ ਪੀਐਨਐਲ ਜੁੜੇ
ਸਰ, ਇੱਕ ਵਾਰੀ ਨਾਮ ਦੱਸ ਦਿਓ
ਤੁਸੀਂ
ਰਹਿਣ ਲਈ ਤੁਹਾਡੇ ਸਾਰਿਆਂ
ਆਪਣਾ,
ਦੇਖ ਸਕਦੇ ਹੋ ਵੰਦੇ ਭਾਰਤ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਦਾ ਧੰਨਵਾਦ।
ਤੁਸੀਂ ਦੇਖ ਸਕਦੇ ਹੋ ਮੌਕੇ ਤੇ ਹਰਪ੍ਰੀਤ ਸਿੰਘ ਜੀ ਜਿਹੜੇ ਅ, ਬੜੇ ਹੀ ਕਾਬਿਲ ਅਫਸਰ ਜਿਹੜੇ ਮੌਕੇ ਤੇ ਮੌਜੂਦ ਨੇ।
ਹਰਪ੍ਰੀਤ ਜੀ ਬੜੇ ਹੀ ਕਾਬਲ ਅਫਸਰ ਜਿਹੜੇ ਡਿਊਟੀ ਤੇ ਤੈਨਾਤ ਸੀ, ਜਿਨ੍ਹਾਂ ਵੱਲੋਂ।
ਤੁਹਾਨੂੰ ਦੱਸ ਦਿੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਚੌਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਹੈ ਆਟੋ ਚਾਲਕਾਂ ਦੇ ਵੱਲੋਂ ਕੁੱਟਿਆ ਗਿਆ ਹੈ। ਅ, ਮੋਟਰਸਾਈਕਲ ਸਵਾਰ ਦਾ ਕਹਿਣਾ ਹੈ ਕਿ ਮੈਂ ਜਦੋਂ ਮੋੜਦਾ ਪਿਆ ਸੀ ਉਦੋਂ ਮੇਰੇ ਨਾਲ ਹੀ ਬਿਲਕੁਲ ਆਏ ਤੇ ਉਸ ਤੋਂ ਬਾਅਦ ਮੈਂ ਆਪ ਡਿੱਗਾ, ਪਰ ਇਹਨਾਂ ਨੇ ਮੇਰੇ ਉੱਤੇ ਹੀ ਜਿਹੜਾ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਤੇ ਦੱਸਿਆ ਜਾ ਰਿਹਾ ਕਿ ਅ, ਮੋਟਰਸਾਈਕਲ ਸਵਾਰ ਦੇ ਅ, ਹੈਲਮਟ ਦੇ ਨਾਲ ਹੀ ਉਹਦੇ ਉੱਤੇ ਕਾਫੀ ਜਿਹੜਾ ਅ, ਵਾਰ ਕੀਤਾ ਗਿਆ। ਸੋ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਅ, ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੀਆਂ ਦਿਖਾ ਰਹੇ ਹਾਂ। ਬਿਲਕੁਲ ਜਿਹੜੀ ਗੁੰਡਾਗਰਦੀ ਜਿਹੜੀ ਦੇਖਣ ਨੂੰ ਮਿਲ ਰਹੀ ਸੀ, ਪਰ ਪ੍ਰਸ਼ਾਸਨ ਜਿਹੜੇ ਅਧਿਕਾਰੀਆਂ ਨੇ ਮੌਕੇ ਤੇ ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਨੂੰ ਅ, ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੀਸੀਆਰ ਦੀ ਟੀਮ ਆਈ ਸੀ। ਉਸ ਤੋਂ ਬਾਅਦ ਹੁਣ ਦੇਖਦੇ ਹਾਂ ਕਿ ਉਹਨਾਂ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਸ਼ਰੇਆਮ ਹੀ ਜਿਹੜਾ ਇੱਕ ਚੌਂਕ ਦੇ ਉੱਤੇ ਅ, ਗੁੰਡਾਗਰਦੀ ਜਿਹੜੇ ਕਰਦੇ ਹੋਏ ਦੋ ਵਿਅਕਤੀ ਇੱਕ ਮੋਟਰਸਾਈਕਲ ਸਵਾਰ ਦੇ ਨਾਲ ਦਿਖਾਈ ਦੇ ਰਹੇ ਸੀ। ਸੋ ਇਸ ਦੇ ਨਾਲ ਜੇ ਕੋਈ ਵੱਡੀ ਅਪਡੇਟ ਮਿਲਦੀ ਹੈ, ਜਲਦੀ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਧੰਨਵਾਦ।